ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ। ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਊਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੋਂਡ ਮਹਲਾ ਪੰਜਵਾਂ। ਕਰ ਕਿਰਪਾ ਸੁਖ ਆਨੰਦ ਕਰੇ। ਬਾਲਕ ਰਾਖ ਲਿਏ ਗੁਰਦੇਵ, ਪ੍ਰਭ ਕਿਰਪਾਲ ਦਿਆਲ ਗੋਬਿੰਦ। ਜੀ ਜੰਤ ਸਗਲੇ ਬਖਸ਼ਿੰਦ। ਕਰ ਕਿਰਪਾ ਸੁਖ ਆਨੰਦ ਕਰੇ। ਬਾਲਕ ਰਾਖ ਲਿਏ ਗੁਰਦੇਵ, ਪ੍ਰਭ ਕਿਰਪਾਲ ਦਿਆਲ ਗੋਬਿੰਦ।
ਜੀ ਜੰਤ ਸਗਲੇ ਬਖਸ਼ਿੰਦ। ਤੇਰੀ ਸ਼ਰਨ ਪ੍ਰਭ ਦੀਨ ਦਿਆਲ। ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਪ੍ਰਭ ਦਿਆਲ ਦੂਸਰ ਕੋਈ ਨਾਹੀ। ਘਟ ਘਟ ਅੰਤਰ ਸਰਬ ਸਮਾਹੀ। ਆਪਣੇ ਦਾਸ ਕਾ ਹਲਤ ਪਲਤ ਸਵਾਰੈ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੈ। ਔਖਦ ਕੋਟ ਸਿਮਰ ਗੋਬਿੰਦ। ਤੰਤ ਮੰਤ ਭਜੀਐ ਭਗਵੰਤ। ਰੋਗ ਸੋਗ ਮਿਟੇ ਪ੍ਰਭ ਧਿਆਏ। ਮਨ ਬਾਂਛਤ ਪੂਰਨ ਫਲ ਪਾਏ। ਕਰਨ ਕਾਰਨ ਸਮਰੱਥ ਦਿਆਰ। ਸਰਬ ਨਿਧਾਨ ਮਹਾ ਵਿਚਾਰ। ਨਾਨਕ ਬਖਸ਼ ਲੀਏ ਪ੍ਰਭ ਆਪ। ਸਦਾ ਸਦਾ ਏਕੋ ਹਰ ਜਾਪ। ਨਾਨਕ ਬਖਸ਼ ਲੀਏ ਪ੍ਰਭ ਆਪ। ਸਦਾ ਸਦਾ ਏਕੋ ਹਰ ਜਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਮਹਲਾ ਪੰਜਵਾਂ। ਕਰ ਕਿਰਪਾ ਸੁਖ ਆਨੰਦ ਕਰੇ, ਬਾਲਕ ਰਾਖ ਲਿਏ ਗੁਰਦੇਵ ਪ੍ਰਭ ਕਿਰਪਾਲ ਦਿਆਲ ਗੋਬਿੰਦ ਜੀ ਜੰਤ ਸਗਲੇ ਬਖਸ਼ਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰਦੈ, ਕਰ ਪਾਪ ਸਭੂਨਾ ਭੇਟਣ ਪਾਵੈ। ਔਰ ਕੀ ਬਾਤ ਕਾ ਕੈ ਤਉ ਸੋ, ਸੋ ਭੇਟ ਕੇ ਪਟ ਬੀਜ ਬਚਾਵੈ। ਵਾਹਿਗੁਰੂ ਜੀ। ਆਤਿਤ੍ਰਿਆ ਗੁਰੂ ਮਕਰਾ ਕਥਨ ਚੌਪਈ। 24 ਗੁਰੂ ਕੀਨ ਜੇ ਭਾਤਾ, ਅਬ ਸੁਨ ਲਿਓ ਕਉ ਇਹ ਬਾਤਾ। 24 ਗੁਰੂ ਕੀਨ ਜੇ ਭਾਤਾ, ਅਬ ਸੁਣ ਲੇਹੋ ਕਹੋ ਇਹ ਬਾਤਾ। ਏਕ ਮਰਕਰਾ ਦਤ ਨਿਹਾਰੀ, ਐਸ ਹਿਰਦੇ ਅਨੁਮਾਨ ਵਿਚਾਰੀ। ਆਪਣ ਹੀਐ ਐਸ ਮਨ ਮਾਨਾ, ਤੀਸਰ ਗੁਰੂ ਜਾਂ ਹਮ ਜਾਨਾ। ਪ੍ਰੇਮ ਸੂਤ ਕੀ ਡੋਰ ਡਾਵੈ, ਤਾਬੀ ਨਾਥ ਨਿਰੰਜਨ ਪਾਵੈ। ਆਪਣ ਆਪ ਆਪ ਮੋਹ ਦਰਸੈ, ਅੰਤਰ ਗੁਰੂ ਆਤਮਾ ਪਰਸੈ। ਏਕ ਛਾਡ ਕੇ ਅੰਤ ਨਾ ਧਾਵੈ, ਤਾਬੀ ਪਰਮ ਤਤ ਕੋ ਪਾਵੈ। ਏਕ ਸਰੂਪ ਏਕ ਕਰ ਦੇਖੈ, ਆਨ ਭਾਵ ਕੋ ਭਾਵ ਨਾ ਪੇਖੈ। ਏਕ ਆਸ ਤਜ ਅੰਤ ਨਾ ਧਾਵੈ, ਤਾਬੀ ਨਾਥ ਨਿਰੰਜਨ ਪਾਵੈ। ਏਕ ਆਸ ਤਜ ਅੰਤ ਨਾ ਧਾਵੈ, ਤਾਬੀ ਨਾਥ ਨਿਰੰਜਨ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਾਖੋ ਸ਼ਰਨਾਈ ਗੁਰ ਰਾਮਦਾਸ, ਰਾਖੋ ਸ਼ਰਨਾਈ ਗੁਰ ਰਾਮਦਾਸ, ਰਾਖੋ ਸ਼ਰਨਾਈ ਗੁਰ ਰਾਮਦਾਸ, ਰਾਖੋ ਸ਼ਰਨਾਈ ਗੁਰ ਰਾਮਦਾਸ। ਇਕ ਅਰਦਾਸ ਪਾਠ ਕੀਰਤ ਕੀ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ ਗੁਰ ਰਾਮਦਾਸ, ਰਾਖੋ ਸ਼ਰਣਾਈ ਗੁਰ ਰਾਮਦਾਸ। ਇਕ ਅਰਦਾਸ ਪਾਠ ਕੀਰਤ ਕੀ।